ਪਹਿਲਾਂ ਇੱਥੇ ਆਏ ਸਨ ਸਰਕਾਰ ਦੇ ਨੁਮਾਇੰਦੇ, ਕੀ ਇਹਨਾਂ ਨਾਲ ਗੇਟਮੇਟ ਕਰਕੇ ਗਏ ਨੇ, ਘੰਟਾ ਅੰਦਰ ਬਹਿ ਕੇ ਗਏ ਨੇ।
ਇਹ ਸਰਕਾਰ ਨੂੰ ਇੰਨਾ ਡਰ ਪੈ ਗਿਆ ਅਕਾਲੀ ਦਲ ਕੋ ਤੁਹਾਡੇ ਕਾਗਜ਼ ਹੀ ਡਰ
ਵੀਡੀਓ ਸਾਹਿਬਾਂ ਤੇ ਮੈਂ ਫੋਨ ਕੀਤਾ ਜੀ, ਆਉਂਦਾ ਚੁੱਲ੍ਹਾ ਪਰਚੀ ਤੇ ਸੈਕਟਰੀ ਨੇ ਦੇਣੀ।
ਕਿ ਤੁਸੀਂ ਆਪਣੀ ਸੈਲਫ ਡੈਕਲੇਰੇਸ਼ਨ ਦੇ ਦਿਓ, ਤੁਹਾਨੂੰ ਕਿਸੇ ਚੁੱਲ੍ਹਾ ਟੈਕਸ ਦੀ, ਇਹ ਜਿਹੜਾ ਅੰਗਰੇਜ਼ ਦੇ ਵੇਲੇ ਦਾ ਜਜੀਆ ਤੁਰਿਆ ਆਉਂਦਾ, ਇਹਦੀ ਲੋੜ ਹੀ ਨਹੀਂ।
ਦੇਖੋ, ਸਾਡੀ ਸਰਕਾਰ ਨੇ ਤੇ ਅਜੇ ਤੱਕ ਨਹੀਂ ਕੀਤਾ ਸਾਡੇ ਹਲਕੇ ਕਾਦੀਆਂ 'ਚ।
ਜਿੱਤ ਕੇ ਮੇਰੇ ਕੋਲ ਆ ਜਾਓ, ਮੈਂ ਕਿਸੇ ਨਾਲ ਧੱਕਾ ਨਹੀਂ
ਆਪਣੀਆਂ ਚੇਅਰਮੈਨੀਆਂ ਬਣਾ ਕੇ ਵੀ ਇਹ ਕੀ ਕਰਨਗੇ? ਸਕਦਾ ਹੈ ਹਲਕਾ ਇੰਚਾਰਜ ਪਿੰਡਾਂ ਦੀਆਂ ਗਲੀਆਂ ਨਾਲੀਆਂ ਨਹੀਂ ਬਣਾ ਸਕਦਾ।
ਕਰਦਾ। ਧੱਕੇ ਹੁੰਦੇ ਸੀ ਜਾਂ ਰੋਕਾਂ ਲਾਈਆਂ ਜਾਂਦੀਆਂ ਸੀ,
ਬਿਲਕੁਲ ਹੁੰਦੇ ਆਏ ਆ ਤੇ ਹੁੰਦੇ ਰਹਿਣੇ ਆ, ਉਹਦਾ ਹੁੰਦੇ ਰਹਿਣੇ ਆ।
ਹੁੰਦੇ ਰਹਿਣੇ ਆ। ਸੋ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਜਿਹੜਾ ਆਪਣਾ ਆਰ ਓ ਦਫ਼ਤਰ ਆ ਉਹ ਸਬ ਤਹਿਸੀਲ ਕਾਹਨੂੰਵਾਨ ਵਿਖੇ ਆ। ਸੋ ਸਾਡੇ ਨਾਲ ਹਲਕਾ ਕਾਦੀਆਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਮਾਹਲ ਇੱਥੇ ਹਾਜ਼ਰ ਨੇ। ਆ ਗੁਰਇਕਬਾਲ ਸਿੰਘ ਜੀ, ਬਹੁਤ ਵੱਡੇ ਜਿਹੜੇ ਆ ਤੁਹਾਨੂੰ ਮੁਸ਼ਕਲਾਂ ਦਾ, ਵੱਡੇ ਧੱਕਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ। ਆਪਣੇ ਜ਼ਿਲ੍ਹੇ 'ਚ, ਆਪਣੇ ਬਲਾਕ ਦੇ ਵਿੱਚ ਕੀ ਹਾਲਾਤ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਸੇਮ ਹੀ ਇੱਥੇ ਨੇ। ਕੱਲ ਬਹੁਤ ਮੁਸ਼ਕਲ ਦੇ ਨਾਲ ਲੜ ਲੜ ਕੇ ਐਨਓਸੀਆਂ ਲਈਆਂ ਇਹ ਧਾਰੀਵਾਲ ਬਲਾਕ ਚੋਂ ਹੀ ਤੇ ਕਾਹਨੂੰਵਾਨ ਬਲਾਕ ਚੋਂ। ਸੈਕਟਰੀ ਜਿਹੜੇ ਸੀ ਉੱਠ ਕੇ ਚਲੇ ਗਏ, ਕਦੀ ਜੇਈ ਹੈ ਨਹੀਂ, ਕਦੀ ਪੰਚਾਇਤ ਅਫਸਰ ਹੈ ਨਹੀਂ, ਕਦੀ ਬੀਡੀਓ ਸਾਹਿਬ ਉੱਠ ਕੇ ਚਲੇ ਗਏ। ਬਹੁਤ ਤੱਕ ਮੁਸ਼ਕਲ ਤੇ ਸੱਤਰ ਪਰਸੈਂਟ ਜਿਹੜੇ ਅਸੀਂ ਐਫੀਡੇਵਿਟ ਲਾ ਕੇ ਦਾਖਲ ਕੀਤੇ ਨੇ ਕਾਗਜ਼। ਤੇ ਸਾਨੂੰ ਡਰ ਹੈ, ਅੱਜ ਵੀ ਇਹ ਖਦਸ਼ਾ ਹੈ ਕਿ ਜੋ ਪਹਿਲਾਂ ਇੱਥੇ ਆਏ ਸਨ ਸਰਕਾਰ ਦੇ ਨੁਮਾਇੰਦੇ, ਕੀ ਇਹਨਾਂ ਨਾਲ ਗੇਟਮੇਟ ਕਰਕੇ ਗਏ ਨੇ, ਘੰਟਾ ਅੰਦਰ ਬਹਿ ਕੇ ਗਏ ਨੇ। ਸਾਨੂੰ ਖਦਸ਼ਾ ਵੀ ਸਾਡੇ ਇਹਨਾਂ ਨੇ ਕਾਗਜ਼ ਉਡਾਉਣੇ ਨੇ।
ਇਹ ਸਰਕਾਰ ਨੂੰ ਇੰਨਾ ਡਰ ਪੈ ਗਿਆ ਅਕਾਲੀ ਦਲ ਕੋ ਤੁਹਾਡੇ ਕਾਗਜ਼ ਹੀ ਉਡਾ ਦੇਣ।
ਵੇਖੋ, ਇਹਨਾਂ ਨੂੰ ਤੇ ਉਮੀਦਵਾਰ ਨਹੀਂ ਲੱਭਣ ਡਏ, ਸਰਕਾਰ ਦੇ ਮੌਕੇ ਦੀ ਸਰਕਾਰ ਨੂੰ ਉਮੀਦਵਾਰ ਨਹੀਂ ਲੱਭਣ ਡਏ। ਅਕਾਲੀ ਦਲ ਤੋਂ ਅੱਜ ਵੀ ਬਲਾਕ ਸੰਮਤੀ ਦੇ ਮੈਂਬਰ ਵੀ ਅਕਾਲੀ ਦਲ ਜਾਂ ਦੂਜੀਆਂ ਪਾਰਟੀਆਂ ਤੋਂ ਡੈਪੂਟੇਸ਼ਨ ਤੇ ਲਿਆ ਕੇ ਕਰ ਰਹੇ ਨੇ। ਮਤਲਬ ਇਹਨਾਂ ਦਾ ਇਹ ਬੁਰਾ ਹਾਲਾਤ ਹੈ।
ਪਰ ਦੂਸਰੇ ਪਾਸੇ ਸਰਕਾਰ ਦੇ ਅਫਸਰ ਕਹਿੰਦੇ ਆ ਕਿ ਤੁਹਾਨੂੰ ਉਮੀਦਵਾਰ ਨਹੀਂ ਲੱਭ ਰਹੇ, ਤੁਸੀਂ ਸਾਡੇ ਨਾਲ ਆ ਕੇ ਕਰ ਰਹੇ ਹੋ ਧੱਕਾ ਕਰ ਰਹੇ ਹੋ।
ਦੇਖੋ ਜੀ, ਇਹੋ ਜਿਹੀ ਗੱਲ ਹੋਏ ਹੁਣ ਤੇ ਆ ਵੇਖੋ ਸਾਰੇ ਉਮੀਦਵਾਰ ਅਕਾਲੀ ਦਲ ਨੇ। ਅਸੀਂ ਕੋਈ ਧੱਕੇ ਵਾਲੀ ਗੱਲ ਕਹਿਣਾ ਕਿ ਅਸੀਂ ਤੇ ਸਿਰਫ ਕੱਲ ਵੀ ਵੀਡੀਓ ਸਾਹਿਬ ਨੂੰ ਅੱਗੇ ਪੰਚਾਇਤ ਕੀਤੀ ਵੀ ਸਾਨੂੰ ਇਹ ਮਜਬੂਰ ਨਾ ਕਰੋ ਕਿ ਅਸੀਂ ਗੇਟ ਦੇ ਅੱਗੇ ਧਰਨਾ ਲਾਈਏ, ਪਰ ਉਹ ਉਹ ਫਾਰਮੈਲਿਟੀ ਕਰਦੇ ਸੀ। ਕਦੀ ਸੈਕਟਰੀ ਨੂੰ ਫੋਨ ਕਰਤਾ, ਕਦੀ ਪੰਚਾਇਤ ਅਫਸਰ ਨੂੰ ਫੋਨ ਕਰਤਾ, ਪਰ ਕੰਮ ਕਿਸੇ ਦਾ ਨਹੀਂ ਕੀਤਾ ਉਹਨਾਂ।
ਨਹੀਂ, ਅਫਸਰ ਇੱਥੇ ਮੌਜੂਦ ਸੀਗੇ।
ਕੱਲ ਵੀਡੀਓ ਸਾਹਿਬ ਮੌਜੂਦ ਸੀ, ਪਰ ਸੈਕਟਰੀ ਹੈ ਨਹੀਂ, ਪੰਚਾਇਤ ਅਫਸਰ ਹੈ ਨਹੀਂ, ਜੇਈ ਹੈ ਨਹੀਂ। ਵੀਡੀਓ ਸਾਹਿਬਾਂ ਤੇ ਮੈਂ ਫੋਨ ਕੀਤਾ ਜੀ, ਆਉਂਦਾ ਚੁੱਲ੍ਹਾ ਪਰਚੀ ਤੇ ਸੈਕਟਰੀ ਨੇ ਦੇਣੀ ਤੇ ਸੈਕਟਰੀ ਨਦਾਰਦ ਰਹੇ, ਉਹ ਨਹੀਂ ਲੱਭੇ ਕਿਸੇ ਨੂੰ।
ਇਹ ਕੀ ਮਸਲਾ ਮਾਹਲ ਸਾਹਿਬ? ਅਸੀਂ ਪਿਛਲੇ ਲਗਭਗ ਪੰਦਰਾਂ ਸਾਲ ਤੋਂ ਵੇਖਦੇ ਆ ਰਹੇ ਹਾਂ, ਸਰਕਾਰ ਜਿਹਦੀ ਮਰਜ਼ੀ ਹੋਵੇ, ਇਹ ਸੈਕਟਰੀ ਨਹੀਂ ਤੁਹਾਡੇ ਕਾਬੂ ਆਉਂਦੇ।
ਤੇ ਇਹ ਤਾਂ ਹੁਣ ਪਤਾ ਨਹੀਂ ਪਹਿਲੀਆਂ ਸਰਕਾਰਾਂ ਕੀ ਕਰਦੀਆਂ। ਪਰਮਾਤਮਾ ਨੇ,
ਨਹੀਂ, ਇਦਾਂ ਹੀ ਹੁੰਦਾ ਸੀ, ਸੇਮ ਇਹੋ ਹਾਲਾਤ ਹੁੰਦੇ ਸੀ ਜੀ।
ਮੈਂ ਕਿਹਾ ਪਰਮਾਤਮਾ ਨੇ ਮੌਕਾ ਦਿੱਤਾ, ਗੁਰੂ ਰਾਮਦਾਸ ਕਿਰਪਾ ਕਰਨ ਮੌਕਾ ਮਿਲੇਗਾ ਪਿੰਡਾਂ ਦੇ ਵਿੱਚ ਜਾ ਕੇ ਚੁੱਲ੍ਹਾ ਪਰਚੀਆਂ ਸੈਕਟਰੀ ਦੇ ਕੇ। ਮੈਂ ਕਿਹਾ ਜਥੇਦਾਰ ਸਾਹਿਬ ਤੁਗਲਵਾਲ ਸਾਹਿਬ ਨੂੰ welcome ਹੈ।
ਨਹੀਂ, ਵੈਸੇ ਤਾਂ ਹਾਈ ਕੋਰਟ ਨੇ ਮਾਹਲ ਸਾਹਿਬ ਇਹ ਕਹਾਣੀ ਖਤਮ ਕਰਤੀ ਨਾ ਚੁੱਲ੍ਹੇ ਪਰਚੀ ਦੀ ਕਿ ਤੁਸੀਂ ਆਪਣੀ ਸੈਲਫ ਡੈਕਲੇਰੇਸ਼ਨ ਦੇ ਦਿਓ, ਤੁਹਾਨੂੰ ਕਿਸੇ ਚੁੱਲ੍ਹਾ ਟੈਕਸ ਦੀ, ਇਹ ਜਿਹੜਾ ਅੰਗਰੇਜ਼ ਦੇ ਵੇਲੇ ਦਾ ਜਜੀਆ ਤੁਰਿਆ ਆਉਂਦਾ, ਇਹਦੀ ਲੋੜ ਹੀ ਨਹੀਂ ਹੈ।
ਦੇਖੋ, ਉਹ ਚੌਵੀ ਘੰਟੇ 'ਚ ਵੈਰੀਫਾਈ ਕਰਾਉਣਾ ਉਹਨਾਂ ਨੇ ਮੁੜ ਕੇ, ਤੇ ਵੈਰੀਫਾਈ ਕਿੰਨੇ ਕਰਨਾ? ਉਹ ਲਿਖ ਦੇਗਾ ਵੀ ਇਹਦਾ ਸੱਤ ਰੁਪਈਆ ਬਕਾਇਆ ਹੈ ਤੇ ਕੀ ਕਰ ਲੈਣਾ ਉੱਥੇ? ਉਹ ਤੇ ਫਿਰ ਕਾਗਜ਼ ਤੇ ਰਿਜੈਕਟ ਹੋਣੇ ਹੀ ਹੋਣੇ ਨੇ ਜਿਹਨੇ ਐਫੀਡੇਵਿਟ ਲੱਗਾ। ਇਹ ਸਾਨੂੰ ਹੀ ਪਤਾ, ਤੁਹਾਨੂੰ ਹੀ ਪਤਾ ਤੇ ਸਰਕਾਰ ਨੂੰ ਹੀ ਪਤਾ। ਇਹ ਤੇ ਐਵੇਂ ਇੱਕ ਹੌਸਲੇ, ਮਨ ਨੂੰ ਹੌਸਲੇ ਕਿ ਮੈਂ ਐਫੀਡੇਵਿਟ ਲਾਇਆ ਨਾ।
ਹੁਣ ਕਿਸੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਆਗੂ ਕੋ ਪੁੱਛ ਲਓ, ਕਹਿੰਦੇ ਜੀ ਇਹ ਪਿਛਲੀਆਂ ਸਰਕਾਰਾਂ ਇਦਾਂ ਕਰਦੀਆਂ ਆ ਰਹੀਆਂ।
ਦੇਖੋ, ਸਾਡੀ ਸਰਕਾਰ ਨੇ ਤੇ ਅਜੇ ਤੱਕ ਨਹੀਂ ਕੀਤਾ। ਸਾਡੇ ਹਲਕੇ ਕਾਦੀਆਂ 'ਚ ਪਿਛਲੀ ਵਾਰ ਕਾਂਗਰਸ ਦੀ ਸਰਕਾਰ ਵਿੱਚ ਹੋਇਆ, ਨਹੀਂ ਤੇ ਪਹਿਲਾਂ ਕਦੀ ਨਹੀਂ ਹੋਇਆ, ਅਕਾਲੀ ਸਰਕਾਰ ਇਹਨਾਂ ਚ ਰਹੀ ਹੈ।
ਅੱਛਾ, ਕਾਂਗਰਸ ਸਰਕਾਰ 'ਚ ਵੀ ਇਦਾਂ ਹੀ ਹੋਇਆ?
ਬਿਲਕੁਲ ਇਦਾਂ ਹੋਇਆ ਹੈ ਜੀ, ਪਿਛਲੀ ਵਾਰ ਵੀ ਇਦਾਂ ਹੋਇਆ ਅਕਾਲੀ।
ਤੇ ਫਿਰ ਫਿਰ ਇਹਦਾ ਮਤਲਬ ਕਿ ਆਮ ਆਦਮੀ ਪਾਰਟੀ ਵਾਲੇ ਸੱਚੇ ਆ ਕਿ ਪਿਛਲੀਆਂ ਸਰਕਾਰਾਂ 'ਚ ਵੀ ਇਦਾਂ ਹੀ ਹੁੰਦਾ ਸੀ?
ਦੇਖੋ, ਇਹ ਹੁਣ ਵੇਖੋ, ਪਿਛਲੀਆਂ ਸਰਕਾਰਾਂ 'ਚ ਨਹੀਂ, ਪਿਛਲੀ ਸਰਕਾਰ 'ਚ ਕਾਂਗਰਸ ਸਰਕਾਰ 'ਚ ਹੋਇਆ। ਪਹਿਲੇ ਅਕਾਲੀ ਦਲ ਦੀ ਸਰਕਾਰ ਦਸ ਸਾਲ ਰਹੀ ਆ। ਲੋਕਾਂ ਨੂੰ ਐਨਓਸੀਆਂ ਜਦੋਂ ਆਉਂਦੇ ਸੀ ਮਿਲਦੀਆਂ ਤੇ ਬੜੀਆਂ ਸਮੂਥ ਬਲਾਕ ਸਮਤੀਆਂ ਦਾ ਕੋਈ ਅਜੇ ਤੱਕ ਰੌਲਾ ਆਇਆ ਹੈ ਕਦੀ ਪ੍ਰਚਾਰ 'ਚ, ਕਦੀ ਅਖਬਾਰਾਂ 'ਚ ਕਿ ਸਮਤੀਆਂ ਦੇ ਵਿੱਚ ਇੰਨੇ ਇਨਵੋਲਵ ਹੋਈ ਹੋਈ ਸਰਕਾਰ? ਇਹ ਤੇ ਲੋਕਾਂ ਦੀਆਂ ਵੋਟਾਂ ਨੇ, ਲੋਕਾਂ ਪਾਉਣੀਆਂ, ਲੋਕਾਂ ਨੂੰ ਪਾਉਣ ਲਈ ਉਹਨਾਂ ਨੂੰ full full free and fair election ਕਰਾਈ ਜਾਵੇ।
ਨਹੀਂ, ਇਹ ਤੇ ਮੈਂ ਵੀ ਇੱਕ ਵਾਰੀ ਬਾਦਲ ਸਾਹਿਬ ਦੀ ਸਟੇਟਮੈਂਟ ਸੁਣੀ ਸੀ ਵੀ ਜਿੱਤ ਕੇ ਮੇਰੇ ਕੋਲ ਆ ਜਾਓ, ਮੈਂ ਕਿਸੇ ਨਾਲ ਧੱਕਾ ਨਹੀਂ ਕਰਨਾ।
ਬਿਲਕੁਲ, ਬਾਦਲ ਸਾਹਿਬ ਦੀ ਅੱਜ ਵੀ ਇਹ ਪਾਲਿਸੀ ਹੈ ਕਿ ਤੁਸੀਂ ਲੋਕਾਂ ਨੂੰ ਵੋਟਾਂ ਮਿਲਣੀਆਂ ਪਿਆਰ ਨਾਲ, ਜਿਹਨਾਂ ਨੂੰ ਪਿਆਰ ਨਾਲ ਵੋਟਾਂ ਪੈਣਗੀਆਂ ਉਹ ਜਿੱਤੇਗਾ ਤੇ ਜਿੱਤ ਕੇ ਤੁਸੀਂ ਆ ਜਾਓ ਸਰਕਾਰ ਦੇ ਬੂਹੇ। ਜਿਹੜਾ ਸਰਪੰਚ ਬਣ ਜਾਂਦਾ ਉਹ ਮੁੜ ਕੇ ਕਾਂਗਰਸ ਜਾਂ ਅਕਾਲੀ ਦਲ ਜਾਂ ਝਾੜੂ ਦਾ ਨਹੀਂ ਰਹਿੰਦਾ, ਉਹ ਪਿੰਡ ਦਾ ਹੁੰਦਾ। ਤੇ ਉਹਦੀ ਸੋਚ ਹੋਣੀ ਚਾਹੀਦੀ ਕਿ ਮੈਂ ਸਾਰੇ ਪਿੰਡ ਦੇ ਘਰ ਕੰਮ ਕਰਾਂ, ਇਹ ਨਾ ਹੋਏ ਕਿ ਅੱਗੇ ਕਾਂਗਰਸ ਦਾ ਘਰ ਆ ਗਿਆ ਤੇ ਉੱਥੋਂ ਟੋਆ ਪੁੱਟਦੇ ਆ ਜਾਂ ਕਿਸੇ ਦਾ ਬੂਹਾ ਉੱਚਾ ਕਰਦੇ ਆ। ਸਰਪੰਚ ਸਾਰੇ ਪਿੰਡ ਦਾ, ਇਸੇ ਤਰ੍ਹਾਂ ਐਮਐਲਏ ਸਾਰੇ ਹਲਕੇ ਦਾ, ਕੰਮ ਡਿਵੈਲਪਮੈਂਟ ਦੇ ਸਾਰਿਆਂ ਦੇ ਹੋਣੇ ਚਾਹੀਦੇ।
ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਜੀਤ ਸਿੰਘ ਤੁਗਲਵਾਲ ਐਗਜ਼ੈਕਟਿਵ ਦੇ ਮੈਂਬਰ ਨੇ ਐਸਜੀਪੀਸੀ ਦੇ। ਤੁਗਲਵਾਲ ਸਾਹਿਬ, ਤੁਹਾਨੂੰ ਤੇ ਬਹੁਤ ਜ਼ਿਆਦਾ ਤਜਰਬਾ, ਤੁਸੀਂ ਇਕੱਲੀਆਂ ਐਸਜੀਪੀਸੀ ਦੀਆਂ ਚੋਣਾਂ ਨਹੀਂ ਲੜੀਆਂ, ਤੁਸੀਂ ਤੇ ਪੰਜਾਬ ਦੀ ਹਰ ਚੋਣ ਲੜੀ ਆ। ਤੇ ਕੀ ਤੁਸੀਂ ਸਮਝਦੇ ਹੋ ਵੀ ਇਹ ਚੋਣ ਸਿਸਟਮ ਜਿਹੜਾ ਇਹਦੇ ਵਿੱਚ ਕੋਈ ਸੁਧਾਰ ਕਰਨ ਦੀ ਲੋੜ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਧਾਰ ਕਰਨ ਦੀ ਲੋੜ ਹੈ, ਕਿਉਂਕਿ ਕਈ ਇਸ ਵਾਰ ਮਾਰ ਖਾ ਜਾਣਗੇ, ਕੁਛ ਨੇ ਪਿਛਲੇ ਸਮੇਂ 'ਚ ਮਾਰ ਖਾਧੀ, ਮਾਰਾਂ ਸਾਰਿਆਂ ਖਾਧੀਆਂ। ਉਹਦਾ ਨੁਕਸਾਨ ਕਿਹਦਾ ਹੁੰਦਾ ਹੈ? ਆਮ ਵਰਕਰ, ਜਿਹੜਾ ਸਧਾਰਨ ਵਰਕਰ ਹੈ ਨਾ, ਉਹਨੂੰ ਮੌਕਾ ਨਹੀਂ ਮਿਲਦਾ ਆਪਣੀ ਗੱਲਬਾਤ ਕਰਨ ਦਾ, ਉਹਨੂੰ ਮੌਕਾ ਨਹੀਂ ਮਿਲਦਾ ਕੰਮ ਕਰਨ ਦਾ। ਜਿਹੜਾ ਜੇ ਚੰਗੇ ਬੰਦੇ ਆਉਣਗੇ, ਅਸਲ ਤੇ ਮੁੱਢਲਾ ਸਾਡਾ ਜਿਹੜਾ ਸੰਵਿਧਾਨ ਦੀ ਮੁੱਢਲਾ ਜਿਹੜੀ ਜੜ੍ਹਾਂ ਨੇ ਆਪਣੀਆਂ ਪੰਚਾਇਤਾਂ, ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਹੈ। ਤੇ ਪਰ ਹੋ ਸਕਦਾ ਇਹਨਾਂ ਸਰਕਾਰ ਜਿਹੜੀ ਹੈ, ਜਿੱਦਾਂ ਇਹ ਹੈ, ਇਹਨਾਂ ਨੂੰ ਜਾਪਦਾ ਹੋਏ ਜਿਵੇਂ ਕਿ ਇਹਨਾਂ ਤਿੰਨ ਦੋ ਤਿੰਨ ਸਾਲ ਤੋਂ ਇਲੈਕਸ਼ਨ ਹੀ ਨਹੀਂ ਕਰਾਈ, ਹੁਣ ਸਾਲ ਇੱਕ ਇਹਨਾਂ ਦਾ ਰਹਿ ਗਿਆ ਅੰਤਮ ਸਮਾਂ ਤੇ ਜਿੱਦਾਂ ਖਾਸ਼ਾ ਛੱਡਣ ਵਾਲੀ ਗੱਲ ਹੈ, ਤੇ ਇਹਨਾਂ ਨੇ ਹੁਣ ਆਣ ਕੇ ਇਲੈਕਸ਼ਨ ਕਰਾਤੀ, ਸਾਲ ਦੇ ਵਿੱਚ ਕੀ ਕਰ ਦੇਣਗੇ? ਪਰ ਫੇਰ ਵੀ ਇਹ ਬਲਾਕ ਸੰਮਤੀ ਮੈਂਬਰ ਬਣਾ ਕੇ ਵੀ, ਆਪਣੀਆਂ ਚੇਅਰਮੈਨੀਆਂ ਬਣਾ ਕੇ ਵੀ ਇਹ ਕੀ ਕਰਨਗੇ? ਐਮ ਐਲ ਏ ਆਣ ਕੇ ਜਾਂ ਮਿਨਿਸਟਰ ਆਣ ਕੇ ਗ੍ਰਾਂਟਾਂ ਦੇਣਗੇ, ਜੋ ਵੀ ਡਿਵੈਲਪਮੈਂਟ ਦਾ ਕੰਮ ਵਾਸਤੇ ਹਾਂ ਜਾਂ ਨਾ ਉਹ ਹਲਕੇ ਦਾ ਇੰਚਾਰਜ ਕਰੂਗਾ, ਨਾ ਕਿ ਬਲਾਕ ਸੰਮਤੀ ਮੈਂਬਰ। ਹਾਲੀ ਕਿ ਚਾਹੀਦਾ ਇਹਨਾਂ ਦਾ ਸੰਵਿਧਾਨਕ ਤੌਰ ਤੇ ਸੰਵਿਧਾਨ ਦੇ ਵਿੱਚ ਇਹੀ ਲਿਖਿਆ ਹੈ ਕਿ ਮਤਲਬ ਪੰਚਾਇਤਾਂ ਤੇ ਥੱਲੇ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜਾ ਡਿਵੈਲਪਮੈਂਟ ਦੇ ਕੰਮ ਕਰਨਗੀਆਂ, ਪਰ ਕਰ ਨਹੀਂ ਦਿੱਤਾ,
ਕਿਉਂਕਿ ਸਾਡੇ ਲੋਕਤੰਤਰ ਦਾ ਮੁੱਢਲਾ ਢਾਂਚਾ ਨੇ।
ਮੁੱਢਲਾ ਢਾਂਚਾ ਇਸ ਕਰਕੇ ਕਰ ਨਹੀਂ ਦਿੱਤਾ ਜਾ ਰਿਹਾ। ਪਰ ਇਹ ਨਾ ਕੋਈ ਸਰਪੰਚ, ਪੰਚ, ਚੇਅਰਮੈਨ ਵੀ ਹਿੰਮਤ ਨਹੀਂ ਕਰਦਾ, ਨਹੀਂ ਤੇ ਹਾਈ ਕੋਰਟ ਦਾ ਦਰਵਾਜ਼ਾ ਖੁੱਲ੍ਹ ਖੜਕਾਇਆ ਜਾਏ ਤੇ ਕੁਝ ਨਾ ਕੁਝ ਇਹਦੇ ਵਾਸਤੇ ਵਧੀਆ ਹੋ ਸਕਦਾ। ਸਾਨੂੰ ਚਾਹੀਦਾ ਸਾਰਿਆਂ ਨੂੰ ਇਹਦੇ ਵਾਸਤੇ, ਕਾਂਗਰਸੀ, ਅਕਾਲੀ, ਦੂਸਰੇ ਤੀਸਰੇ ਪਾਰਟੀਆਂ ਦੀ ਗੱਲ ਨਹੀਂ, ਇਹ ਲੋਕ ਰਾਜੀ ਢਾਂਚੇ ਦੇ ਉੱਤੇ ਡਾਕਾ, ਸੰਵਿਧਾਨ ਨੂੰ ਬਚਾਉਣ ਦਾ ਮਤਲਬ ਇਹ ਔਰ ਹੱਕਾਂ ਤੇ ਬੜਾ ਵੱਡਾ ਡਾਕਾ ਹੈ ਜਿਹੜਾ ਸਮਾਜ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਜਿਨ੍ਹਾਂ ਨੇ ਕਰਨੇ ਹੁੰਦੇ ਆ, ਕਿਉਂਕਿ ਐਮ ਐਲ ਏ ਆਪਣੀਆਂ ਪਿੰਡਾਂ ਦੀਆਂ ਗਲੀਆਂ ਨਹੀਂ ਬਣ ਸਕਦਾ, ਹਲਕਾ ਇੰਚਾਰਜ ਪਿੰਡਾਂ ਦੀਆਂ ਗਲੀਆਂ ਨਾਲੀਆਂ ਨਹੀਂ ਬਣਾ ਸਕਦਾ।
ਸੰਵਿਧਾਨ ਨੂੰ ਬਚਾਉਣ ਦਾ ਮਸਲਾ।
ਅਫਸੋਸ ਦੀ ਗੱਲ ਹੈ, ਕਿਉਂਕਿ ਇਹ ਪੈਸੇ ਦੇ ਕੇ ਤੇ ਗੱਲ ਸਿਰਫ ਵੋਟਾਂ ਬਟੋਰਨ ਦੀ ਗੱਲ ਕਰਦੇ ਨੇ ਵੀ ਤੈਨੂੰ ਗ੍ਰਾਂਟ ਦੇਤੀ, ਉਹ ਸਰਪੰਚ ਨੂੰ ਆਪਣਾ ਪੱਕਾ ਜਿਹੜਾ ਉੱਥੋਂ ਦਾ।
ਅੱਛਾ, ਮੈਂ ਤੁਹਾਡੇ ਨਾਲ ਟਾਈਮ ਜ਼ਿਆਦਾ ਤਾਂ ਲਿਆ ਸੀਗਾ ਸਪੈਸ਼ਲ ਤੌਰ ਤੇ ਕਿ ਤੁਸੀਂ ਬਹੁਤ ਸਾਰੀਆਂ ਚੋਣਾਂ ਲੜੀਆਂ ਨੇ। ਇਸ ਚੋਣ ਪ੍ਰਕਿਰਿਆ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਅਜਿਹੇ ਜਿਹੜੇ ਆ ਧੱਕੇ ਹੁੰਦੇ ਸੀ ਜਾਂ ਰੋਕਾਂ ਲਾਈਆਂ ਜਾਂਦੀਆਂ ਸੀ,
ਬਿਲਕੁਲ ਹੁੰਦੇ ਆਏ ਆ ਤੇ ਹੁੰਦੇ ਰਹਿਣੇ ਆ, ਉਹਦਾ ਹੁੰਦੇ ਰਹਿਣੇ ਆ।
ਹੁੰਦੇ ਰਹਿਣੇ ਆ।
ਉਹਦਾ ਕਾਰਨ ਹੈ ਵੀ ਲੋਕ ਜਿੰਨਾ ਚਿਰ ਚੇਤਨ ਨਹੀਂ ਹੁੰਦੇ ਓਨਾ ਚਿਰ ਇਸੇ ਤਰ੍ਹਾਂ ਹੀ ਇਹ ਲੋਕ ਰਾਜ ਤੇ ਡੰਡਾ ਜਿਹੜਾ ਚੱਲਦਾ ਰਹੂ।
ਮਾਹਲ ਸਾਹਿਬ ਤੇ ਹੁਣੇ ਕਹਿੰਦੇ ਕਿ ਗੁਰੂ ਮਹਾਰਾਜ ਨੇ ਮੌਕਾ ਦੇ ਦਿੱਤਾ ਤੇ ਸਾਰਾ ਕੁਝ ਦਰੁਸਤ ਕਰ ਦਾਂਗੇ ਅਸੀਂ।
ਪਰ ਅਸੀਂ ਸੰਘਰਸ਼ ਵਿੱਚੋਂ ਨਿਕਲੇ ਆ, ਜ਼ਿੰਦਗੀ ਦੇ ਤਜਰਬੇ ਵਿੱਚੋਂ ਬੜੀਆਂ ਇਲੈਕਸ਼ਨ ਲੜੀਆਂ। ਹਰ ਇੱਕ ਦਾ ਹੀ ਜਿਹੜਾ ਵਾ ਜਦੋਂ ਕੋਈ ਜਿਹਦੇ ਵਿੱਚ ਪਾਵਰ ਆ ਜਾਂਦੀ, ਉਹ ਚਾਹੁੰਦਾ ਵੀ ਮੇਰਾ ਹੀ ਆਲੇ ਦੁਆਲੇ ਢਾਂਚਾ ਜਿਹੜਾ ਫਿੱਟ ਹੋਵੇ, ਜਿਹੜਾ ਕਿ ਹੈ ਬੜਾ ਮੁਸ਼ਕਲ ਆ,
ਅਨਕਨਸਟੀਟਿਊਸ਼ਨ, ਗੈਰ ਸੰਵਿਧਾਨਿਕ।
ਗੈਰ ਸੰਵਿਧਾਨਿਕ ਆ। ਪਰ ਸਾਨੂੰ ਪਤਾ ਹੈ ਕਿ ਐਰਕਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਜਦੋਂ ਸਾਡੀ ਸਰਕਾਰ ਆਈ ਤੇ ਉਦੋਂ ਆ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਬਿਲਕੁਲ ਫੇਅਰ ਹੋਣਗੀਆਂ, ਕਿਸੇ ਵੀ ਥਾਂ ਤੇ ਕੋਈ ਧੱਕਾ ਨਹੀਂ ਕੀਤਾ ਜਾਊ, ਉਹ ਵਿਸ਼ਵਾਸ ਦਿੱਤਾ, ਕਿਉਂਕਿ ਉਹ ਸੰਘਰਸ਼ ਚੋਂ ਦੀ ਐਰਕਾਂ ਲੰਘ ਚੁੱਕੇ ਨੇ। ਕੋ ਪਿਛਲੇ ਸਮੇਂ 'ਚੋਂ ਲੋਕਾਂ 'ਚੋਂ ਬਹੁਤ ਕੁਝ ਉਹਨਾਂ ਨੇ ਸਿੱਖਿਆ ਤੇ ਔਰ ਜਿਹੜੀ ਪਿੱਛੇ ਤਰਨਤਾਰਨ ਦੀ ਇਲੈਕਸ਼ਨ ਹੋਈ ਹੈ ਉਹਦੇ 'ਤੇ ਵਾਰ-ਵਾਰ ਕਹਿੰਦੇ ਵੀ ਲੋਕ ਰਾਜੀ ਢਾਂਚੇ ਨੂੰ ਬਹਾਲ ਕੀਤਾ ਜਾਊਗਾ। ਸੋ ਅਸੀਂ ਵੀ ਕੋਸ਼ਿਸ਼ ਕਰਾਂ, ਕਿਉਂਕਿ ਸਲਾਹ ਜਿੱਥੇ ਸਾਡੀ ਮੰਨਦੇ ਨੇ ਅਸੀਂ ਦੇਵਾਂਗੇ, ਉਹ ਜ਼ਰੂਰ ਮੰਨਣਗੇ। ਆਉਣ ਵਾਲੀ ਜਿਹੜੀ ਅਕਾਲੀ ਦਲ ਦੀ ਸਰਕਾਰ ਛਾਲਾਂ ਮਾਰਦੀ ਆ ਰਹੀ ਹੈ ਤੇ ਉਹ ਸਰਕਾਰ ਦੇ ਵਿੱਚ ਇਹ ਜਿਹੜੀਆਂ ਪੰਚਾਇਤਾਂ ਉਹ ਫੇਅਰ ਹੋਣਗੀਆਂ ਔਰ ਸਰਪੰਚਾਂ ਦੀ ਕੋਈ ਕੱਟ ਕਟੌਤੀ ਨਹੀਂ ਹੋਊ, ਬਲਾਕ ਸੰਮਤੀਆਂ ਦੀ ਕੋਈ ਕੱਟ ਕਟੌਤੀ ਜ਼ਿਲ੍ਹਾ ਪ੍ਰੀਸ਼ਦ ਦੀ ਨਹੀਂ ਹੋਊ। ਜਿਹਦੇ ਕੋਲ ਵੋਟਾਂ ਜ਼ਿਆਦਾ ਹੋਣਗੀਆਂ ਉਹ ਬਣ ਕੇ ਲੋਕਾਂ ਦੀ ਜਿਹੜੀ ਸੇਵਾ ਕਰ ਸਕੂਗਾ। ਇਹ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ ਜਿਹੜੀ ਆ ਬਿਲਕੁਲ ਖਾਹਿਸ਼ ਹੈ ਔਰ ਪੂਰੀ ਕਰਾਂਗੇ।
ਮਾਹਲ ਸਾਹਿਬ ਆਸ਼ੀਰਵਾਦ ਦੇਤਾ ਸਰਦਾਰ ਸੁਰਜੀਤ ਸਿੰਘ ਹੁਣਾਂ ਨੇ ਕਿ ਸਰਕਾਰ ਬਣਦੀ ਆਉਂਦੀ ਆ, ਔਰ ਨਾਲ ਦੀ ਨਾਲ ਉਹਨਾਂ ਨੇ ਇੱਕ ਖਦਸ਼ਾ ਵੀ ਜ਼ਾਹਰ ਕਰਤਾ ਵੀ ਇਹ ਹੁੰਦੇ ਰਹਿਣੇ ਜੋ ਪਿੱਛੇ ਹੋਇਆ। ਇਹ ਮੈਨੂੰ ਲੱਗਦਾ ਪਿਰਤ ਖਤਮ ਕਰ ਦੋਗੇ ਫਿਰ?
ਬਿਲਕੁਲ ਖਤਮ ਕਰਾਂਗੇ ਜੀ। ਵੇਖੋ, ਉਹਨਾਂ ਨੇ ਅਖੀਰ 'ਚ ਬਾਅਦ 'ਚ ਕਿਹਾ ਵੀ ਸਾਡੇ ਪ੍ਰਧਾਨ ਸਾਹਿਬ ਨੇ ਹੁਣ ਇਹ ਸਾਰੇ ਮਾਹੌਲ ਵੇਖ ਲਏ ਨੇ, ਸੰਘਰਸ਼ ਦੇਖ ਲਿਆ, ਇਹਨਾਂ ਦੀ ਜ਼ਿੰਦਗੀ ਦਾ ਸੰਘਰਸ਼ ਹੈ।
ਸੰਘਰਸ਼ ਵੇਖ ਲਿਆ।
ਆਪਾਂ ਪਰਮਾਤਮਾ ਮੌਕਾ ਕਰੇ, ਵਿਸ਼ਵਾਸ ਦੋਨਾਂ ਪ੍ਰੈਸ ਦੇ ਵਿੱਚ ਤੁਹਾਡੇ ਸਾਰਿਆਂ ਦੇ ਰਾਹੀਂ ਲੋਕਾਂ ਨੂੰ ਕਿ ਇਹ ਜਿਹੜੀ ਸਾਡੀ ਸਾਡਿਆਂ ਹਲਕਿਆਂ ਦੀ ਇਲੈਕਸ਼ਨ ਹੋਏਗੀ, ਸਾਡੀ ਸਰਕਾਰ ਦੇ ਵੇਲੇ ਹੋਏਗੀ, ਬਿਲਕੁਲ ਫੇਰ ਹੋਏਗੀ ਤੇ ਸੰਵਿਧਾਨਕ ਤਰੀਕੇ ਦੇ ਨਾਲ ਹੋਏਗੀ, ਇਹ ਗੱਲ ਮੈਂ ਵਿਸ਼ਵਾਸ ਦਿਵਾਉਂਦਾ।
ਸੋ ਬਲਾਕ ਸੰਮਤੀ ਕਾਹਨੂੰਵਾਨ ਦੀਆਂ ਪੰਦਰਾਂ ਸੰਮਤੀ ਜ਼ੋਨ ਨੇ, ਦੋ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੇ। ਸੋ ਇਹ ਸਾਰੀ ਰਸ਼ਾਕਸ਼ੀ ਜਿਹੜੀ ਆ, ਇਹ ਸਾਰੀਆਂ ਜਿਹੜੀਆਂ ਭੀੜਾਂ ਦਿਖ ਰਹੀਆਂ ਨੇ, ਇਹਨਾਂ ਚੋਣਾਂ ਦੇ ਲਈ ਹੀ ਲੱਗਦੀਆਂ ਔਰ ਇਹ ਚੋਣਾਂ ਹੋਣੀਆਂ ਚਾਹੀਦੀਆਂ, ਇਹ ਰਸ਼ਾਕਸ਼ੀ ਹੋਣੀ ਚਾਹੀਦੀ ਆ, ਪਰ ਸੰਵਿਧਾਨਿਕ ਤੌਰ ਤੇ ਹੋਣੀ ਚਾਹੀਦੀ ਆ, ਕਿਉਂਕਿ ਹਿੰਦੁਸਤਾਨ ਦੇ ਲੋਕਤੰਤਰ ਦੀ, ਹਿੰਦੁਸਤਾਨ ਦੇ ਡੈਮੋਕ੍ਰੇਸੀ ਦਾ ਸ਼ੁਰੂਆਤ ਹੀ ਪੰਚਾਇਤਾਂ ਤੋਂ, ਬਲਾਕ ਸੰਮਤੀਆਂ ਤੋਂ, ਜ਼ਿਲ੍ਹਾ ਪ੍ਰੀਸ਼ਦ ਤੋਂ ਤੇ ਅੱਗੇ ਜਾ ਕੇ ਅਸੈਂਬਲੀਆਂ ਤੇ ਫਿਰ ਪਾਰਲੀਮੈਂਟ ਤੱਕ ਪਹੁੰਚਦਾ, ਜਿੱਥੇ ਜਾ ਕੇ ਸੰਵਿਧਾਨ ਦੀ ਪੂਰਤੀ ਹੁੰਦੀ ਆ, ਜਿੱਥੇ ਜਾ ਕੇ ਸੰਵਿਧਾਨ ਦੀ ਰੱਖਿਆ ਹੁੰਦੀ ਆ ਔਰ ਲੋਕਾਂ ਦੇ ਵਾਸਤੇ ਜਿਹੜੇ ਆ ਬਹੁਤ ਸਾਰੇ ਵੱਡੇ ਫੈਸਲੇ ਲਏ ਜਾਂਦੇ ਆ। ਕਾਹਨੂੰਵਾਨ ਸਬ ਤਹਿਸੀਲ ਤੋਂ ਕਲਮ news ਲਈ ਕੁਲਦੀਪ ਸਿੰਘ ਜਾਫਲਪੁਰ। ਸਰ, ਨਾਮਜ਼ਦਗੀਆਂ ਦਾ ਦੌਰ ਜਾਰੀ ਆ ਬਲਾਕ ਸੰਮਤੀ ਕਾਹਨੂੰਵਾਨ ਦਾ, ਆ ਕਿਵੇਂ ਦਾ ਮਾਹੌਲ ਆ ਔਰ ਪੁਲਿਸ ਵੱਲੋਂ ਕੀ ਕੀ ਪ੍ਰਬੰਧ ਕੀਤੇ ਹੋਏ ਆ?
ਹਾਂਜੀ, ਅੱਜ ਨੋਮੀਨੇਸ਼ਨਸ ਦਾ ਲਾਸਟ ਡੇ ਹੈ ਤੇ ਸਾਡੀ ਸਿਕਿਉਰਿਟੀ ਦੇ ਜਿੰਨੇ ਵੀ ਆਪਣੇ ਅਰੇਂਜਮੈਂਟਸ ਆਪਣੇ ਸੀ, ਉਹ ਸਾਰੇ ਕੰਪਲੀਟ ਨੇ ਤੇ ਅਮਨ ਅਮਾਨ ਨਾਲ ਜਿਹੜਾ ਕੰਮ ਹੈ ਉਹ ਚੱਲ ਰਿਹਾ।
ਆਪਣੇ ਕਿੰਨੇ ਜ਼ੋਨ ਆ ਜਾਂ ਇਹਨਾਂ ਜ਼ੋਨਾਂ ਦੇ ਵਿੱਚ ਜਿਹੜੀ ਹੈ ਨਾਮਜ਼ਦਗੀ ਕਿੱਥੋਂ ਤੱਕ ਹੋਈ, ਕੋਈ ਤੁਹਾਨੂੰ ਅਜੇ ਤੱਕ ਇਨਫੋਰਮੇਸ਼ਨ ਆਈ ਹੋਵੇ?
ਹਾਂਜੀ, ਆ ਵੀਡੀਓ ਸਾਹਿਬ ਨਾਲ ਹੀ ਨੇ, ਦੱਸ ਰਹੇ ਪੰਦਰਾਂ ਜ਼ੋਨ ਨੇ ਸਾਡੇ ਇੱਥੇ, ਦੋ ਜ਼ਿਲ੍ਹਾ ਪਰਿਸ਼ਦ ਦੇ ਨੇ ਤੇ ਆਲਮੋਸਟ ਸਾਰਿਆਂ ਦੀ ਜਿਹੜੀਆਂ ਨੋਮੀਨੇਸ਼ਨਸ ਹੋ ਰਹੀਆਂ ਨੇ।
ਆ ਪੀਸਫੁਲੀ ਆ ਕਿਸੇ ਕਿਸਮ ਦਾ ਕੋਈ ਮਸਲਾ ਕੋਈ?
ਬਿਲਕੁਲ ਪੀਸਫੁਲ, ਬਿਲਕੁਲ ਪੀਸਫੁਲੀ ਚੱਲ ਰਿਹਾ।
ਕਿਉਂਕਿ ਕਾਫੀ ਜ਼ਿਲ੍ਹਿਆਂ ਦੇ ਵਿੱਚ ਈਵਨ ਜਿੱਦਾਂ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਕੁਝ ਹੋਈ ਆ ਥੋੜੀ ਗੜਬੜ।
ਨਹੀਂ, ਸਾਡੇ ਇੱਥੇ ਬਿਲਕੁਲ ਪੀਸਫੁਲੀ ਹੈ ਜੀ ਚੱਲ ਰਿਹਾ। ਸੰਮਤੀ ਦਾ ਸਵਾਲ ਤੁਹਾਨੂੰ।
ਵੀਡੀਓ ਸਾਹਿਬ, ਇਹ ਸੰਮਤੀਆਂ ਦਾ ਤੇ ਸਾਰਾ ਜਿਹੜਾ ਪ੍ਰਬੰਧ ਹੀ ਤੁਹਾਡੇ ਨਾਲ ਜੁੜਿਆ ਹੁੰਦਾ, ਤੇ ਕਿੰਨੇ ਆਪਣੇ ਜ਼ੋਨ ਆ ਤੇ ਕੀ ਕੀ ਪ੍ਰਬੰਧ ਹੋਏ ਪਏ ਸਰਕਾਰ ਵੱਲੋਂ?
ਅੱਜ ਜਿਹੜੀ ਜੀ, ਜਿਵੇਂ ਕਿ ਸਾਰੇ ਆਪਾਂ ਜਾਣਦੇ ਹਾਂ, ਚਾਰ ਤਰੀਕ ਹੈ ਜੀ, ਲਾਸਟ ਡੇਟ ਨੋਮੀਨੇਸ਼ਨਾਂ ਦੀ ਆ। ਸਾਡੇ ਪੰਚਾਇਤ ਸਮਿਤੀ ਕਾਹਨੂੰਵਾਨ ਦੇ ਜੀ ਪੰਦਰਾਂ ਜ਼ੋਨ ਆ, ਦੋ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਆ। ਪੰਦਰਾਂ ਜ਼ੋਨਾਂ ਦੀ ਜਿਹੜੀ ਆ ਨੋਮੀਨੇਸ਼ਨਾਂ ਆ, ਅੱਜ ਸਾਡੇ ਇੱਥੇ ਸਬ ਤਹਿਸੀਲ ਦੇ ਵਿੱਚ ਹੋ ਰਹੀਆਂ ਨੇ। ਕੱਲ੍ਹ ਤੱਕ ਸਾਡੇ ਕੋਲ ਜ਼ੀਰੋ ਦੀ ਰਿਪੋਰਟ ਸੀ, ਅੱਜ ਥੋੜ੍ਹਾ ਜਿਹਾ ਕਾਫੀ ਕਰਾਊਡ ਸੀ ਕਿ ਅੱਜ ਸਾਰਿਆਂ ਦੀ ਨੋਮੀਨੇਸ਼ਨਾਂ ਹੋ ਰਹੀਆਂ, ਬਟ ਇੱਥੇ ਬੜਾ ਪੀਸਫੁਲੀ ਹੈ ਜੀ, ਪੁਲਿਸ ਦੇ ਸਹਿਯੋਗ ਨਾਲ ਅਤੇ ਵਧੀਆ ਹੋ ਰਿਹਾ ਜੀ। ਇਹਦੇ ਵਿੱਚ ਕੋਈ ਕੋਈ ਲਾਅ ਐਂਡ ਆਰਡਰ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਬੜਾ ਪੀਸਫੁਲੀ ਚੱਲ ਰਿਹਾ।